ਬੱਲੇ ਬੱਲੇ ਵੇ ਓ ਵਰ ਟੋਲੀਂ ਬਾਬਲਾ, ਬੱਲੇ ਬੱਲੇ ਵੇ ਓ ਵਰ ਟੋਲੀਂ ਬਾਬਲਾ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰੇ ਵੇ ਓ ਵਰ ਟੋਲੀਂ ਬਾਬਲਾ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰੇ ਵੇ ਓ ਵਰ ਟੋਲੀਂ ਬਾਬਲਾ। ਬੱਲੇ ਬੱਲੇ ਵੇ ਓ ਵਰ ਟੋਲੀਂ ਬਾਬਲਾ, ਬੱਲੇ ਬੱਲੇ ਵੇ ਓ ਵਰ ਟੋਲੀਂ ਬਾਬਲਾ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਵੇ ਵੇ ਓ ਵਰ ਟੋਲੀਂ ਬਾਬਲਾ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਵੇ ਵੇ ਓ ਵਰ ਟੋਲੀਂ ਬਾਬਲਾ। ਬੱਲੇ ਬੱਲੇ ਵੇ ਬਾਬਲੇ ਨੇ ਵਰ ਟੋਲਿਆ, ਬੱਲੇ ਬੱਲੇ ਵੇ ਬਾਬਲੇ ਨੇ ਵਰ ਟੋਲਿਆ, ਮੇਰੀ ਗੁੱਤ ਦੇ ਪਰਾਂਦੇ ਨਾਲੋਂ ਛੋਟਾ ਵੇ ਬਾਬਲੇ ਨੇ ਵਰ ਟੋਲਿਆ, ਮੇਰੀ ਗੁੱਤ ਦੇ ਪਰਾਂਦੇ ਨਾਲੋਂ ਛੋਟਾ ਵੇ ਬਾਬਲੇ ਨੇ ਵਰ ਟੋਲਿਆ। ਬੱਲੇ ਬੱਲੇ ਵੇ ਬਾਬਲੇ ਨੇ ਵਰ ਟੋਲਿਆ, ਬੱਲੇ ਬੱਲੇ ਵੇ ਬਾਬਲੇ ਨੇ ਵਰ ਟੋਲਿਆ, ਮੁੰਡਾ ਰੋਹੀ ਦੀ ਕਿੱਕਰ ਨਾਲੋਂ ਕਾਲਾ ਵੇ ਬਾਬਲੇ ਨੇ ਵਰ ਟੋਲਿਆ, ਮੁੰਡਾ ਰੋਹੀ ਦੀ ਕਿੱਕਰ ਨਾਲੋਂ ਕਾਲਾ ਵੇ ਬਾਬਲੇ ਨੇ ਵਰ ਟੋਲਿਆ। ਬੱਲੇ ਬੱਲੇ ਵੇ ਜੋੜੀ ਨਾ ਬਣਾਈ ਬਾਬਲਾ, ਬੱਲੇ ਬੱਲੇ ਵੇ ਜੋੜੀ ਨਾ ਬਣਾਈ ਬਾਬਲਾ, ਧੀਆਂ ਗੋਰੀਆਂ ਜਵਾਈ ਤੇਰੇ ਕਾਲੇ ਵੇ ਜੋੜੀ ਨਾ ਬਣਾਈ ਬਾਬਲਾ, ਧੀਆਂ ਗੋਰੀਆਂ ਜਵਾਈ ਤੇਰੇ ਕਾਲੇ ਵੇ ਜੋੜੀ ਨਾ ਬਣਾਈ ਬਾਬਲਾ। ਬੱਲੇ ਬੱਲੇ ਨੀ ਪਿਓ ਦਾ ਜਵਾਈ ਨਿੰਦ ਕੇ, ਬੱਲੇ ਬੱਲੇ ਨੀ ਪਿਓ ਦਾ ਜਵਾਈ ਨਿੰਦ ਕੇ, ਕਿੱਥੇ ਦੇਵੇਂਗੀ ਚੰਦਰੀਏ ਲੇਖਾ ਨੀ ਪਿਓ ਦਾ ਜਵਾਈ ਨਿੰਦ ਕੇ, ਕਿੱਥੇ ਦੇਵੇਂਗੀ ਚੰਦਰੀਏ ਲੇਖਾ ਨੀ ਪਿਓ ਦਾ ਜਵਾਈ ਨਿੰਦ ਕੇ। ਬੱਲੇ ਬੱਲੇ ਵੇ ਇਹ ਕੀ ਕੀਤਾ ਬਾਪੂ ਭੋਲਿਆ, ਬੱਲੇ ਬੱਲੇ ਵੇ ਇਹ ਕੀ ਕੀਤਾ ਬਾਪੂ ਭੋਲਿਆ, ਧੀ ਮੋਰਨੀ ਘੁੱਗੂ ਦੇ ਲੜ ਲਾਈ ਵੇ ਇਹ ਕੀ ਕੀਤਾ ਬਾਪੂ ਭੋਲਿਆ, ਧੀ ਮੋਰਨੀ ਘੁੱਗੂ ਦੇ ਲੜ ਲਾਈ ਵੇ ਇਹ ਕੀ ਕੀਤਾ ਬਾਪੂ ਭੋਲਿਆ। ਬੱਲੇ ਬੱਲੇ ਵੇ ਘੁੱਗੂ ਖੜ੍ਹਾ ਚੁੱਪ ਕਰਕੇ, ਬੱਲੇ ਬੱਲੇ ਵੇ ਘੁੱਗੂ ਖੜ੍ਹਾ ਚੁੱਪ ਕਰਕੇ, ਤੇਰੀ ਕੋਇਲ ਕੂਕਦੀ ਜਾਵੇ ਵੇ ਘੁੱਗੂ ਖੜ੍ਹਾ ਚੁੱਪ ਕਰਕੇ, ਤੇਰੀ ਕੋਇਲ ਕੂਕਦੀ ਜਾਵੇ ਵੇ ਘੁੱਗੂ ਖੜ੍ਹਾ ਚੁੱਪ ਕਰਕੇ। ਬੱਲੇ ਬੱਲੇ ਵੇ ਤੇਰਾ ਵੇ ਸਹੇੜ ਬਾਬਲਾ, ਬੱਲੇ ਬੱਲੇ ਵੇ ਤੇਰਾ ਵੇ ਸਹੇੜ ਬਾਬਲਾ, ਮੈਥੋਂ ਹਾਏ ਨਿੰਦਿਆ ਨਾ ਜਾਵੇ ਵੇ ਤੇਰਾ ਵੇ ਸਹੇੜ ਬਾਬਲਾ, ਮੈਥੋਂ ਹਾਏ ਨਿੰਦਿਆ ਨਾ ਜਾਵੇ ਵੇ ਤੇਰਾ ਵੇ ਸਹੇੜ ਬਾਬਲਾ।
ਧੰਨਵਾਦ ਜੀ।